ਜੀ, ਅਸੀਂ ਦੇਖ ਰਹੇ ਹਾਂ ਕਿ WD system ਦਾ ਜਿਹੜਾ ਇਫੈਕਟ ਸਾਰੇ Punjab 'ਚ ਹੀ ਬਣਿਆ ਹੋਇਆ। ਜੇ ਅਸੀਂ ਪ੍ਰੀਵੇਲਿੰਗ ਵੈਦਰ ਕੰਡੀਸ਼ਨਸ ਦੀ ਗੱਲ ਕਰੀਏ ਤਾਂ ਕੱਲ੍ਹ ਦਾ ਮੈਕਸਿਮਮ temperature 23.2 degree centigrade record ਕੀਤਾ ਗਿਆ, ਜਦੋਂ ਕਿ ਕੱਲ੍ਹ ਦਾ normal day time temperature 21.6 degree centigrade ਸੀ। ਸੋ ਲਗਭਗ 1.2 ਡਿਗਰੀ ਸੈਂਟੀਗ੍ਰੇਡ ਜਿਹੜਾ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ। ਇਸੇ ਤਰ੍ਹਾਂ ਜੇ ਅੱਜ ਦਾ ਮਿਨੀਮਮ ਟੈਂਪਰੇਚਰ ਦੀ ਗੱਲ ਕਰੀਏ, ਕਿਉਂਕਿ WD system ਜਿਹੜਾ ਬਣਿਆ ਹੋਇਆ ਹੈ, ਸੋ ਉਹਦੇ ਕਰਕੇ ਨਾਈਟ ਟਾਈਮ ਟੈਂਪਰੇਚਰ ਦੇ ਵਿੱਚ ਅਸੀਂ ਕਾਫੀ ਰਾਈਜ਼ ਆਬਜ਼ਰਵ ਕੀਤੀ ਹੈ। ਅੱਜ ਦਾ ਜੋ minimum temperature 16.6 degree centigrade record ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਮਿਨੀਮਮ ਟੈਂਪਰੇਚਰ 8.6 ਡਿਗਰੀ ਸੈਂਟੀਗ੍ਰੇਡ ਸੀ। ਸੋ ਲਗਭਗ 8 ਡਿਗਰੀ ਸੈਂਟੀਗ੍ਰੇਡ ਜਿਹੜਾ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ। ਔਰ ਇਹ 16.6 ਡਿਗਰੀ ਸੈਂਟੀਗ੍ਰੇਡ ਜੋ ਅੱਜ ਦਾ ਮਿਨੀਮਮ ਟੈਂਪਰੇਚਰ ਹੈ, ਇਹ ਪਹਿਲਾਂ 2015 ਵਿੱਚ ਵੀ 16.6 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਸੀਗਾ ਔਰ ਇਹ ਹਾਈਐਸਟ ਜਿਹੜਾ ਮਿਨੀਮਮ ਟੈਂਪਰੇਚਰ 19 ਫੈਬਰੂਅਰੀ ਦਾ 1970 ਤੋਂ ਹੈ, ਜਿਹੜਾ ਕਿ ਅੱਜ ਸੈਕਿੰਡ ਟਾਈਮ ਰਿਕਾਰਡ ਕੀਤਾ ਗਿਆ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ WD system ਦਾ ਜਿਹੜਾ ਇਫੈਕਟ ਬਣਿਆ ਹੋਇਆ ਹੈ, ਸੋ ਸਾਰੇ Punjab ਵਿੱਚ ਹੀ ਕਾਫੀ ਥਾਵਾਂ ਤੇ ਲਾਈਟ ਟੂ ਮੋਡਰੇਟ ਜਿਹੜੀ ਬਾਰਿਸ਼ ਹੈ ਉਹ ਹੋ ਸਕਦੀ ਹੈ ਔਰ ਇਹਦੇ ਤੋਂ ਬਿਨਾਂ ਥੰਡਰ ਸ਼ਾਵਰਸ, ਲਾਈਟਨਿੰਗ ਹੋ ਸਕਦੀ ਹੈ, ਤੇਜ਼ ਹਵਾਵਾਂ ਚੱਲ ਸਕਦੀਆਂ ਨੇ ਔਰ ਕਿਤੇ ਕਿਤੇ ਗੜੇਮਾਰੀ ਵੀ ਜਿਹੜੀ ਉਹ ਹੋ ਸਕਦੀ ਹੈ।
ਇਹ ਕਿਸਾਨ ਵੀਰਾਂ ਨੂੰ ਕੀ ਅਪੀਲ ਹੈ, ਕਿਸ ਤਰ੍ਹਾਂ ਦੀ ਜਿਹੜੀ?
ਜੀ, ਕਿਉਂਕਿ ਵੀਟ ਕ੍ਰੌਪ ਤੇ ਅਸੀਂ ਇਹਦਾ ਕੋਈ ਨੈਗੇਟਿਵ ਇਫੈਕਟ ਨਹੀਂ ਐਕਸਪੈਕਟ ਕਰ ਰਹੇ, ਰਾਦਰ ਥੋੜ੍ਹਾ ਮੋਇਸਚਰ ਕ੍ਰੌਪਸ ਨੂੰ ਮਿਲ ਸਕਦਾ ਹੈਗਾ, ਕਿਉਂਕਿ ਲਾਈਟ ਟੂ ਮੋਡਰੇਟ ਬਾਰਿਸ਼ ਵੀ ਐਕਸਪੈਕਟਡ ਹੈ। ਫਾਰਮਰਸ ਨੂੰ ਅਸੀਂ ਇਹੀ ਸਲਾਹ ਦੇ ਸਕਦੇ ਹਾਂ, ਕਿਉਂਕਿ ਆਉਣ ਵਾਲੇ ਜਿਹੜੇ 2-3 ਦਿਨ ਨੇ ਉਹਨਾਂ ਦੇ ਵਿੱਚ ਇਸੇ ਤਰ੍ਹਾਂ ਦੀਆਂ ਵੈਦਰ ਕੰਡੀਸ਼ਨਸ, ਤੇਜ਼ ਹਵਾਵਾਂ ਵੀ ਚੱਲ ਸਕਦੀਆਂ ਨੇ, ਸੋ ਫਸਲਾਂ ਨੂੰ ਹਲੇ ਉਹਨਾਂ ਨੂੰ ਪਾਣੀ ਜਿਹੜਾ ਉਹ ਨਹੀਂ ਲਾਉਣਾ ਚਾਹੀਦਾ।
ਲੱਗਦਾ ਕਿ ਹੁਣ ਤੋਂ ਜਿਹੜੀ ਠੰਡ ਆ, ਕਿਉਂਕਿ ਜਿਸ ਤਰ੍ਹਾਂ ਦੀ ਦੱਸਿਆ ਬਾਰਿਸ਼ ਦੇ ਨਾਲ ਤਾਪਮਾਨ ਵਿੱਚ ਗਿਰਾਵਟ ਆਉਣ ਦੀ ਸੰਭਾਵਨਾ ਹੋਈ?
ਬਿਲਕੁਲ ਜੀ, ਕਿਉਂਕਿ ਜਦੋਂ ਵੀ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਬਣਦੀਆਂ ਨੇ, ਡੇ ਟਾਈਮ ਟੈਂਪਰੇਚਰ ਦੇ ਵਿੱਚ ਥੋੜ੍ਹੀ ਗਿਰਾਵਟ ਆਬਜ਼ਰਵ ਕਰਦੇ ਹਾਂ ਅਸੀਂ, ਜਦੋਂ ਕਿ ਨਾਈਟ ਟਾਈਮ ਟੈਂਪਰੇਚਰ ਦੇ ਵਿੱਚ ਥੋੜ੍ਹਾ ਵਾਧਾ ਹੋ ਜਾਂਦਾ, ਕਿਉਂਕਿ ਕਲਾਊਡੀ ਕੰਡੀਸ਼ਨਸ ਹੁੰਦੀਆਂ ਨੇ, ਤਾਂ ਕਰਕੇ ਰੇਡੀਏਸ਼ਨਲ ਜਿਹੜੀ ਕੂਲਿੰਗ ਰਾਤ ਨੂੰ ਨਹੀਂ ਹੁੰਦੀ। ਸੋ ਇਸੇ ਕਰਕੇ ਜਿਹੜਾ ਅੱਜ ਦਾ ਮਿਨੀਮਮ ਟੈਂਪਰੇਚਰ ਦੇ ਵਿੱਚ ਅਸੀਂ ਰਾਈਜ਼ ਆਬਜ਼ਰਵ ਕੀਤੀ ਹੈ, ਬਟ ਡੇ ਟਾਈਮ ਟੈਂਪਰੇਚਰ ਜਿਹੜੇ 1-2 ਦਿਨ ਥੋੜ੍ਹੀ ਉਹਦੇ 'ਚ ਅਸੀਂ ਗਿਰਾਵਟ ਆਬਜ਼ਰਵ ਕਰ ਸਕਦੇ ਹਾਂ। ਜੀ, ਅਸੀਂ ਦੇਖ ਰਹੇ ਹਾਂ ਕਿ WD system ਦਾ ਜਿਹੜਾ ਇਫੈਕਟ ਸਾਰੇ Punjab 'ਚ ਹੀ ਬਣਿਆ ਹੋਇਆ। ਜੇ ਅਸੀਂ ਪ੍ਰੀਵੇਲਿੰਗ ਵੈਦਰ ਕੰਡੀਸ਼ਨਸ ਦੀ ਗੱਲ ਕਰੀਏ ਤਾਂ ਕੱਲ੍ਹ ਦਾ ਮੈਕਸਿਮਮ temperature 23.2 degree centigrade record ਕੀਤਾ ਗਿਆ, ਜਦੋਂ ਕਿ ਕੱਲ੍ਹ ਦਾ normal day time temperature 21.6 degree centigrade ਸੀ। ਸੋ ਲਗਭਗ 1.2 ਡਿਗਰੀ ਸੈਂਟੀਗ੍ਰੇਡ ਜਿਹੜਾ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ। ਇਸੇ ਤਰ੍ਹਾਂ ਜੇ ਅੱਜ ਦਾ ਮਿਨੀਮਮ ਟੈਂਪਰੇਚਰ ਦੀ ਗੱਲ ਕਰੀਏ, ਕਿਉਂਕਿ WD system ਜਿਹੜਾ ਬਣਿਆ ਹੋਇਆ ਹੈ, ਸੋ ਉਹਦੇ ਕਰਕੇ ਨਾਈਟ ਟਾਈਮ ਟੈਂਪਰੇਚਰ ਦੇ ਵਿੱਚ ਅਸੀਂ ਕਾਫੀ ਰਾਈਜ਼ ਆਬਜ਼ਰਵ ਕੀਤੀ ਹੈ। ਅੱਜ ਦਾ ਜੋ minimum temperature 16.6 degree centigrade record ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਮਿਨੀਮਮ ਟੈਂਪਰੇਚਰ 8.6 ਡਿਗਰੀ ਸੈਂਟੀਗ੍ਰੇਡ ਸੀ। ਸੋ ਲਗਭਗ 8 ਡਿਗਰੀ ਸੈਂਟੀਗ੍ਰੇਡ ਜਿਹੜਾ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ। ਔਰ ਇਹ 16.6 ਡਿਗਰੀ ਸੈਂਟੀਗ੍ਰੇਡ ਜੋ ਅੱਜ ਦਾ ਮਿਨੀਮਮ ਟੈਂਪਰੇਚਰ ਹੈ, ਇਹ ਪਹਿਲਾਂ 2015 ਵਿੱਚ ਵੀ 16.6 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਸੀਗਾ ਔਰ ਇਹ ਹਾਈਐਸਟ ਜਿਹੜਾ ਮਿਨੀਮਮ ਟੈਂਪਰੇਚਰ 19 ਫੈਬਰੂਅਰੀ ਦਾ 1970 ਤੋਂ ਹੈ, ਜਿਹੜਾ ਕਿ ਅੱਜ ਸੈਕਿੰਡ ਟਾਈਮ ਰਿਕਾਰਡ ਕੀਤਾ ਗਿਆ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ WD system ਦਾ ਜਿਹੜਾ ਇਫੈਕਟ ਬਣਿਆ ਹੋਇਆ ਹੈ, ਸੋ ਸਾਰੇ Punjab ਵਿੱਚ ਹੀ ਕਾਫੀ ਥਾਵਾਂ ਤੇ ਲਾਈਟ ਟੂ ਮੋਡਰੇਟ ਜਿਹੜੀ ਬਾਰਿਸ਼ ਹੈ ਉਹ ਹੋ ਸਕਦੀ ਹੈ ਔਰ ਇਹਦੇ ਤੋਂ ਬਿਨਾਂ ਥੰਡਰ ਸ਼ਾਵਰਸ, ਲਾਈਟਨਿੰਗ ਹੋ ਸਕਦੀ ਹੈ, ਤੇਜ਼ ਹਵਾਵਾਂ ਚੱਲ ਸਕਦੀਆਂ ਨੇ ਔਰ ਕਿਤੇ ਕਿਤੇ ਗੜੇਮਾਰੀ ਵੀ ਜਿਹੜੀ ਉਹ ਹੋ ਸਕਦੀ ਹੈ।
ਇਹ ਕਿਸਾਨ ਵੀਰਾਂ ਨੂੰ ਕੀ ਅਪੀਲ ਹੈ, ਕਿਸ ਤਰ੍ਹਾਂ ਦੀ ਜਿਹੜੀ ਹੈ?
ਜੀ, ਕਿਉਂਕਿ ਵੀਟ ਕ੍ਰੌਪ ਤੇ ਅਸੀਂ ਇਹਦਾ ਕੋਈ ਨੈਗੇਟਿਵ ਇਫੈਕਟ ਨਹੀਂ ਐਕਸਪੈਕਟ ਕਰ ਰਹੇ, ਰਾਦਰ ਥੋੜਾ ਮੋਇਸਚਰ ਕ੍ਰੌਪ ਨੂੰ ਮਿਲ ਸਕਦਾ ਹੈਗਾ ਕਿਉਂਕਿ ਲਾਈਟ ਟੂ ਮੋਡਰੇਟ ਬਾਰਿਸ਼ ਵੀ ਐਕਸਪੈਕਟਡ ਹੈ। ਫਾਰਮਰਸ ਨੂੰ ਅਸੀਂ ਇਹੀ ਸਲਾਹ ਦੇ ਸਕਦੇ ਹਾਂ ਕਿਉਂਕਿ ਆਉਣ ਵਾਲੇ ਜਿਹੜੇ 2-3 ਦਿਨ ਨੇ, ਉਹਨਾਂ ਦੇ ਵਿੱਚ ਇਸੇ ਤਰ੍ਹਾਂ ਦੀਆਂ ਵੈਦਰ ਕੰਡੀਸ਼ਨਸ, ਤੇਜ਼ ਹਵਾਵਾਂ ਵੀ ਚੱਲ ਸਕਦੀਆਂ ਨੇ, ਸੋ ਫਸਲਾਂ ਨੂੰ ਹਲੇ ਉਹਨਾਂ ਨੂੰ ਪਾਣੀ ਜਿਹੜਾ ਉਹ ਨਹੀਂ ਲਾਉਣਾ ਚਾਹੀਦਾ।
ਲੱਗਦਾ ਕਿ ਮੁੜ ਤੋਂ ਜਿਹੜੀ ਠੰਡ ਆਊ, ਕਿਉਂਕਿ ਜਿਸ ਤਰ੍ਹਾਂ ਦੀ ਦੱਸਿਆ ਬਾਰਿਸ਼ ਦੇ ਨਾਲ ਤਾਪਮਾਨ ਵਿੱਚ ਗਿਰਾਵਟ ਆਉਣ ਦੀ ਸੰਭਾਵਨਾ ਵੀ?
ਬਿਲਕੁਲ ਜੀ, ਕਿਉਂਕਿ ਜਦੋਂ ਵੀ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਬਣਦੀਆਂ ਨੇ, ਡੇ ਟਾਈਮ ਟੈਂਪਰੇਚਰ ਦੇ ਵਿੱਚ ਥੋੜੀ ਗਿਰਾਵਟ ਆਬਜ਼ਰਵ ਕਰਦੇ ਹਾਂ ਅਸੀਂ, ਜਦੋਂ ਕਿ ਨਾਈਟ ਟਾਈਮ ਟੈਂਪਰੇਚਰ ਦੇ ਵਿੱਚ ਥੋੜਾ ਵਾਧਾ ਹੋ ਜਾਂਦਾ ਕਿਉਂਕਿ ਕਲਾਊਡੀ ਕੰਡੀਸ਼ਨਸ ਹੁੰਦੀਆਂ ਨੇ, ਤਾਂ ਕਰਕੇ ਰੇਡੀਏਸ਼ਨਲ ਜਿਹੜੀ ਕੂਲਿੰਗ ਰਾਤ ਨੂੰ ਨਹੀਂ ਹੁੰਦੀ। ਸੋ ਇਸੇ ਕਰਕੇ ਜਿਹੜਾ ਅੱਜ ਦਾ ਮਿਨੀਮਮ ਟੈਂਪਰੇਚਰ ਦੇ ਵਿੱਚ ਅਸੀਂ ਰਾਈਜ਼ ਆਬਜ਼ਰਵ ਕੀਤੀ ਹੈ, ਬਟ ਡੇ ਟਾਈਮ ਟੈਂਪਰੇਚਰ ਜਿਹੜੇ 1-2 ਦਿਨ ਥੋੜੀ ਉਹਦੇ 'ਚ ਅਸੀਂ ਗਿਰਾਵਟ ਆਬਜ਼ਰਵ ਕਰ ਸਕਦੇ ਹਾਂ।